ਬਹੁਤ ਸੀਰੀਅਸ ਟੌਪਿਕ ਹਰਨੀਆਂ ਦੀ ਗੱਲ ਕਰਨ ਲੱਗੇ ਹਾਂ। ਤਿੰਨ ਤਰ੍ਹਾਂ ਦਾ ਹਰਨੀਆਂ ਹੁੰਦਾ: Umbilical hernia, inguinal hernia, femoral hernia. Umbilical hernia, ਧੁੰਨੀ ਦੇ ਹਰਨੀਆਂ ਦੀ ਗੱਲ ਕਰਨ ਲੱਗੇ ਹਾਂ, ਜ਼ਿਆਦਾਤਰ ਮਰਦਾਂ ਦੇ ਵਿੱਚ ਪਾਇਆ ਜਾਂਦਾ। ਅੱਜ ਆਪਾਂ ਉਸੇ ਦੀਆਂ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਇਹ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਲੰਮੇ ਸਮੇਂ ਤੋਂ ਖੰਘ ਹੋਵੇ, ਲੰਮੇ ਸਮੇਂ ਤੋਂ ਕਬਜ਼ ਹੋਵੇ ਔਰ ਜਾਂ ਤੁਸੀਂ ਬਹੁਤ ਜ਼ਿਆਦਾ ਭਾਰ ਚੁੱਕਣ ਦਾ ਕੰਮ ਕਰਦੇ ਹੋਵੋ, ਤੁਹਾਡੇ ਇਹ ਜ਼ਿਆਦਾ ਨਿਕਲ ਕੇ ਆਉਂਦਾ। ਮਰਦਾਂ ਦੇ ਵਿੱਚ ਤੀਹ ਪਰਸੈਂਟ ਜ਼ਿਆਦਾ ਪਾਇਆ ਜਾਂਦਾ ਔਰਤਾਂ ਨਾਲੋਂ। ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਕਸਰਤਾਂ। This is Doctor Gursher Singh. ਪਹਿਲੀ ਕਸਰਤ ਕੀ ਹੈ? ਤੁਸੀਂ ਸਿੱਧੇ ਲੇਟ ਜਾਣਾ ਹੈ ਔਰ ਤੁਸੀਂ ਦੋਨੋਂ ਗੋਡੇ ਆਪਦੇ ਛਾਤੀ ਦੇ ਨਾਲ ਲਾਉਣੇ ਆ ਔਰ ਗਰਦਨ ਉੱਪਰ ਚੱਕ ਦੇਣੀ ਆ ਇਸ ਜਗ੍ਹਾ ਤੇ। ਇਸੇ ਪੋਜੀਸ਼ਨ 'ਚ ਤੁਸੀਂ ਰਹਿਣਾ ਔਰ ਇੱਥੇ ਤੁਸੀਂ ਵੀਹ ਗਿਣਨੇ ਆ ਔਰ ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ, ਯਾਨੀ ਕਿ ਪੰਜ ਵਾਰੀ ਕਰਨਾ। ਵੀਹ ਗਿਣ ਕੇ ਸਿੱਧੇ ਕਰ ਦਾਂਗੇ ਔਰ ਫਿਰ ਰਿਪੀਟ ਕਰਾਂਗੇ। ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਜਿਹੜੀ ਦੂਸਰੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਸਾਰਾ ਭਾਰ ਆਪਣਾ ਪਿੱਠ ਤੇ ਆ ਜਾਏਗਾ ਔਰ ਦੋਨੇ ਹੱਥ, ਦੋਨੇ ਲੱਤਾਂ ਆਪਾਂ ਉੱਪਰ ਚੱਕ ਦੇਣੀਆਂ ਨੇ ਇਦਾਂ ਕਰਕੇ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਔਖੀ ਜ਼ਰੂਰ ਹੈ। ਤੁਸੀਂ ਪੰਜ ਤੋਂ ਵੀ ਸ਼ੁਰੂ ਕਰੋਗੇ, ਹੌਲੀ ਹੌਲੀ ਦਸ ਔਰ ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਦੋਨੋਂ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਸ਼ੁਰੂ ਕਰੋ। ਤੁਸੀਂ ਦੇਖੋਗੇ ਜੋ ਤੁਹਾਡਾ ਹਰਨੀਆਂ ਹੋ ਗਿਆ ਹੈ, ਉਹ ਬਹੁਤ ਜਲਦੀ ਠੀਕ ਹੋ ਜਾਏਗਾ। ਔਰ ਜਿਹੜੇ ਪਰਹੇਜ਼ ਕਰਨੇ ਆ, ਭਾਰ ਨਹੀਂ ਚੱਕਣਾ, ਕਬਜ਼ ਨਹੀਂ ਹੋਣ ਦੇਣੀ, ਇਸ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ ਜੀ। ਸਤਿ ਸ਼੍ਰੀ ਅਕਾਲ ਜੀ।